ਲਓ ਵੀ ਮਿੱਤਰੋ, ਤੇ ਬਾਈ ਦਲਜੀਤ ਚੁੱਗੇ ਵਾਲੇ ਦੇ ਘਰੇ ਪਹੁੰਚ ਗਏ ਤੇ ਅੱਜ ਬਾਈ ਨੇ ਲਾਤਾ ਟਰੈਕਟਰਾਂ ਦਾ ਮੇਲਾ। ਟਰੈਕਟਰ ਵੀ ਇਹੋ ਜਿਹੇ ਨੇ, ਬਿਲਕੁਲ ਜਾਇਜ਼ ਰੇਟ ਦੇ ਵਿੱਚ ਹੋਣਗੇ ਤੇ ਟਰੈਕਟਰਾਂ ਦੀ ਫੁੱਲ ਗਾਰੰਟੀ ਹੋਊਗੀ। ਤੇ ਪਹਿਲਾਂ ਬਾਈ ਦਲਜੀਤ ਨੂੰ ਮਿਲਦੇ ਆ। ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਤੇ ਅੱਜ ਫੇਰ ਲਾਤਾ ਹੈ ਟਰੈਕਟਰਾਂ ਦਾ ਮੇਲਾ।
ਹਾਂਜੀ ਹਾਂਜੀ ਹਾਂਜੀ।
ਲੱਭ ਲਿਆਂਦੇ ਫਾਰਮ ਟਰੈਕ?
ਹਾਂ, ਫਾਰਮ ਟਰੈਕ ਵੀ ਹੈ, ਸੋਨਾਲੀਕਾ ਵੀ ਹੈ, ਸਵਰਾਜ ਵੀ ਹੈ, ਸਾਰੇ ਨੇ ਬਾਜੀ ਜਾ।
ਸਾਰੀ ਨੇ। ਤੇ ਆਪਾਂ ਗੱਲ ਫਿਰ ਆਪਾਂ ਫਾਰਮ ਟਰੈਕ 45 ਤੋਂ ਹੀ ਕਰਦੇ ਹਾਂ।
ਕਰੋ ਜੀ।
ਇਸੇ ਤੋਂ ਸ਼ੁਰੂ ਕਰਦੇ ਹਾਂ ਕਿ ਪਹਿਲਾਂ ਹੀ ਆਪਾਂ 45 ਕਹਿੰਦੇ। ਇਹ ਬਾਈ ਉਹ ਆ ਜਿਹੜਾ ਬਹੁਤ ਘੱਟ ਮਿਲਿਆ ਹੈ।
ਹਾਂਜੀ ਹਾਂਜੀ ਹਾਂਜੀ। ਇਹ 6 ਦੇ ਮਾਰਕੇ ਆ ਜੀ, 7 ਦੀ ਆਰਸੀ ਆ, ਪਹਿਲੇ ਘਰ ਦਾ ਹੀ ਟਰੈਕਟਰ, ਪੰਜਾਬ ਨੰਬਰ ਆ ਜੀ।
ਪੰਜਾਬ ਨੰਬਰ ਆ।
ਇਹਦੇ ਨਾਲ ਦੇ ਟਾਇਰ ਆਪਾਂ ਲਾਹ ਕੇ ਨਵੇਂ ਪਾਏ ਵੇ ਆ ਜੀ, ਆਪਣੇ ਕੋਲ ਪ੍ਰੂਫ ਹੈਗਾ ਵਿਦ ਬਣਾ ਕੇ, ਹਾਂ, ਰੱਖੀ ਸਾਰਾ ਰੇਟ ਰੀਜਨਲ, ਮਰਾੜਾ ਮੂੜਾਂ ਤੇ ਰਿੰਬਾਂ ਰੁੰਬਾਂ ਤੇ ਨਿਗਾਹ ਮਰਾ ਦਿਓ ਜੀ।
ਅੱਛਾ, ਵੀਡੀਓ ਮਤਲਬ ਵੀ ਹੁਣ ਆ ਰਿੰਬ ਚੈੱਕ ਕਰਾਇਓ ਬਾਈ, ਮਗਰਾੜ ਉੱਪਰੋਂ ਵੀ ਚੈੱਕ ਕਰਾ ਦਿਓ, ਪਿੱਛੋਂ ਵੀ ਕੰਡੀਸ਼ਨ ਚੈੱਕ ਕਰਾ ਦਿਓ। ਤੇ ਬਾਈ ਹੁਣ ਇਹਦਾ ਰੇਟ ਕੀ ਰਹੂਗਾ?
ਰੇਟ ਇਹਦਾ ਦੇਣ ਵਾਲਾ ਰੇਟ ਵੀਰੇ ਸਿਰਫ 2.5 ਲੱਖ ਰੁਪਏ।
ਸਿਰਫ 2.5 ਲੱਖ?
ਹਾਂਜੀ ਹਾਂਜੀ।
ਮੌਕੇ ਤੇ ਹਲਕਾ ਫੁਲਕਾ ਮਾਨਤਾਨ
ਬਸ ਉਹ ਬੰਦਿਆਂ ਦਾ ਆਇਆ ਦਾ ਕੋਈ ਮਾੜਾ ਮੋਟਾ ਮਾਨਤਾਨ ਹੋ ਜਾਂਦਾ।
ਤੇ
ਵਿੱਚੋਂ ਵੀ ਨਿਗਾਹ ਮਰਾ ਦਿਓ ਟਰੈਕਟਰ ਦੀ, ਜਿਆਦਾ ਨਵਾਂ ਪਾਉਣਾ ਟਰੈਕਟਰ 'ਚ।
ਹਾਂ, ਜਿਆਦਾ ਨਵਾਂ ਆ। ਆ ਇੱਥੇ ਜਿੱਥੇ ਬੈਟਰੀ ਵੀ ਹੁੰਦੀ ਸੀ ਉਹ ਵੀ ਰੰਗ ਖੜਾ ਹੈ ਰੀਜਨ ਸਾਰਾ। ਤੇ ਬਾਈ ਜਿਹੜਾ ਹੁਣ ਇੱਧਰ ਖੜਾ ਹੈਗਾ 750।
ਹਾਂਜੀ ਹਾਂਜੀ।
ਇਹ ਕਿੰਨਾ ਮਾਡਲ ਆ?
ਇਹ 2002 ਮਾਡਲ ਆ ਜੀ, ਇਹ ਵੀ ਪੰਜਾਬ ਨੰਬਰ ਆ ਟਰੈਕਟਰ, ਪਹਿਲੇ ਘਰ ਦਾ।
ਟਾਇਰ ਚੌਕੜਾ
ਹਾਂ, ਚਾਰੇ ਟਾਇਰ ਇਹਦੇ ਵੀ ਨਵੇਂ ਨੇ, ਵੇਟ ਬੂਟ ਲੱਗੇ ਵੀ ਨੇ।
ਆ ਨਾਲ ਦੇ ਵੇਟ ਨੇ ਬਾਈ ਜਿਹੜੇ ਲੱਗੇ ਹੋਏ ਨੇ ਇਹ?
ਹਾਂਜੀ, ਲੋਹੇ ਦੇ ਨਾਲ ਦੇ ਵੇਟ ਆਉਂਦੇ ਸੀ ਜਿਹੜੇ ਉਹ।
ਨਾਲ ਦੇ ਵੇਟ ਨੇ। ਇਹ ਊਂ ਸਾਰਾ ਓਰੀਜਨਲ?
ਸਾਰਾ ਓਰੀਜਨਲ ਹੈ ਸਾਰਾ।
ਮਤਲਬ ਜਿੱਥੋਂ ਰੰਗ ਉੱਡਿਆ ਹੋਇਆ ਹੈਗਾ
ਉੱਥੋਂ ਉੱਡੇ ਹੀ ਹੋਊਗਾ, ਜਿੱਥੇ ਹੋਇਆ ਉੱਥੇ ਹੋਊਗਾ।
ਤੇ ਇਹਦਾ ਰੇਟ ਕੀ ਹੈ ਬਾਈ?
ਇਹਦਾ ਦੇ 2,30,000 ਰੁਪਏ ਦੇਣ ਵਾਲਾ ਰੇਟ ਹੈ।
2,30,000 ਰੁਪਏ।
ਹਾਂਜੀ, ਹਾਂਜੀ।
ਤੇ ਜਿਹੜਾ ਨਿਊ ਹਾਲੈਂਡ 3630 ਖੜਾ ਹੈਗਾ?
ਹਾਂ, ਇਹ ਤਿੰਨ ਮਾਡਲ ਆ ਜੀ, 2002 ਦੇ ਮਾਰਕੇ ਨੇ, ਚਾਰੇ ਟਾਇਰ ਨਵੇਂ ਨੇ ਜੀ, ਪਹਿਲੇ ਘਰ ਦਾ।
ਪਹਿਲੇ ਘਰ ਦਾ।
ਕੋਈ ਬਾਜ ਨਹੀਂ ਵਿੱਚ, ਨਹੀਂ ਤਾਂ ਹਾਲੈਂਡ 'ਚ ਮਾੜੀ ਮੋਟੀ ਬਾਜ ਹੁੰਦੀ ਹੈ, ਚੂੰ ਦੀ ਬਾਜ ਵੀ ਨਹੀਂ।
ਚੂੰ ਦੀ ਬਾਜ ਨਹੀਂ ਆ, ਸਾਰਾ ਓਰੀਜਨਲ ਹੈ।
ਹਾਂਜੀ ਹਾਂਜੀ। ਇੱਧਰ ਐਂਡ ਇੱਧਰ ਸਪੈਂਡਲਾ ਸਪੂੰਡਲਾ ਤੇ ਵੀ ਨਿਗਾਹ ਮਾਰਾ ਦਿਓ।
ਸਪੈਂਡਲਾਂ ਸਪੂੰਡਲਾਂ ਦਾ ਵੀ ਚੈੱਕ ਕਰੋ।
ਰੀਜਨਲ ਜਿਹੜਾ ਮੋਟੀਆਂ ਪਾਈਪਾਂ 'ਚ ਪਾਵਰ ਸਟੀਅਰਿੰਗ ਆਇਆ ਸੀ ਉਹ ਨਾਲ ਦਾ, ਜਿਹੜਾ ਹੁਣ 56 30 ਦੇ ਆਉਂਦਾ।
56 30 ਵਾਲਾ। ਇਹਦਾ ਰੇਟ ਕੀ ਰਹੂ ਬਾਈ?
ਇਹਦਾ 2 ਲੱਖ 3,40,000 ਰੁਪਏ ਬਈ।
3,40,000 ਰੁਪਏ।
ਹਾਂਜੀ।
ਤੇ ਜਿਹੜਾ DI 35 ਖੜਾ ਹੈਗਾ?
DI 35, ਇਹ 6 ਮਾਡਲ ਆ ਜੀ, ਪੰਜਾਬ ਨੰਬਰ ਆ ਜੀ, ਡਬਲ ਕਲੱਚ ਆ ਜੀ।
ਡਬਲ ਕਲੱਚ ਵਾਲਾ ਹੈਗਾ।
6 ਝਿਰੀ ਆ ਜੀ, ਚਾਰੇ ਟਾਇਰ ਨਵੇਂ ਇਹਦੇ ਨੇ ਜੀ।
ਮਗਰਲੇ ਟਾਇਰ ਨਵੇਂ ਨੇ, ਮੂਹਰਲੇ ਵੀ ਹੈਗੇ ਨੇ।
ਹਾਂ, ਮੂਹਰਲੇ 90 ਕੇ ਪੈਸੇ ਨੇ ਜੀ।
ਹਾਂ, ਹੈਗੇ ਨੇ 90।
ਪਿਛਲੇ ਟਾਇਰ ਜਮਾ ਤਾਜ਼ੇ ਨਵੇਂ ਨੇ ਜੀ ਪੋਲੋ ਦੇ।
ਹਾਂ, ਪਿਛਲੇ ਆ ਉਵੇਂ ਹਜੇ ਧਾਗੇ ਵਗੈਰਾ ਸਾਰਾ ਕੁਝ ਆ। ਪਿੱਛੋਂ ਵੀ ਬਾਈ ਚੈੱਕ ਕਰਵਾ ਦਿਓ ਹਨਾ ਹੁੱਕ ਵਗੈਰਾ ਦਾ। ਇਹਦਾ ਰੇਟ ਕਿੰਨਾ ਰਹੂ ਬਾਈ?
ਇਹ ਆਪਾਂ 2.5 ਲੱਖ ਦਾ ਦੇ ਦਾਂਗੇ ਜੀ।
ਇਹ ਵੀ 2.5 ਲੱਖ ਚ।
ਹਾਂਜੀ ਹਾਂਜੀ।
ਤੇ ਜਿਹੜਾ ਇੱਧਰ ਖੜਾ ਫਾਰਮ ਟਰੈਕ 60?
ਇਹ 7 ਮਾਡਲ ਆ ਜੀ, 6 ਦੇ ਮਾਰਕੇ ਨੇ ਇਹਦੇ।
7 ਮਾਡਲ ਆ, 6 ਦੇ ਮਾਰਕੇ ਨੇ।
ਹਾਂਜੀ ਹਾਂਜੀ।
ਨੰਬਰ ਪੰਜਾਬ ਦਾ ਬਾਈ ਇਹਦਾ?
ਹਾਂਜੀ, ਇਹ ਵੀ ਪਹਿਲੀ ਪਾਰਟੀ ਦਾ ਜੀ।
ਇਹ ਵੀ ਪਹਿਲੀ ਪਾਰਟੀ ਦਾ। ਇਹਦਾ ਰੇਟ ਕੀ ਰਹੂ ਬਾਈ?
ਇਹਦਾ ਆਪਾਂ 2,45,000 ਰੁਪਏ ਰੇਟ ਕਰਦੇ ਹਾਂ।
2,45,000 ਰੁਪਏ।
ਹਾਂਜੀ ਹਾਂਜੀ।
ਤੇ ਜਿਹੜਾ ਫਾਰਮ ਟਰੈਕ 60 60 ਹੈ?
ਹਾਂਜੀ।
ਇਹ ਕਿੰਨਾ ਮਾਡਲ ਆ ਬਾਈ?
ਇਹ 2012 ਮਾਡਲ ਆ ਜੀ, ਪੰਜਾਬ ਨੰਬਰ ਆ ਫਾਜ਼ਿਲਕਾ ਦਾ, ਤੇ 3 ਸਪੀਡ ਆ, ਚੇਂਜਰ ਗੇਅਰ ਆ ਜੀ, ਡਿਸਟ੍ਰੀਬਿਊਟਰ ਵਾਲਾ, ਫੁੱਲ ਟੌਪ ਮਾਡਲ ਆ।
ਫੁੱਲ ਟੌਪ ਮਾਡਲ ਆ।
ਹਾਂਜੀ, 12 ਦਾ ਜੀ।
12 ਮਾਡਲ।
ਹਾਂਜੀ।
ਨੰਬਰ ਪੰਜਾਬ ਦਾ।
ਨੰਬਰ ਪੰਜਾਬ ਦਾ, ਟਾਇਰ ਨਵੇਂ ਨੇ ਜੀ।
ਟਾਇਰ ਨਵੇਂ ਨੇ। ਇਹਦਾ ਰੇਟ ਕੀ ਹੈ ਬਾਈ?
ਇਹ ਆਪਾਂ ਦੇਵਾਂਗੇ 3,80,000 ਦਾ ਜੀ।
3,80,000 ਦਾ। ਤੇ ਜਿਹੜਾ ਸੋਨਾਲੀਕਾ 745 ਖੜਾ ਹੈਗਾ?
ਇਹ 7 ਮਾਡਲ ਆ ਜੀ, ਡਬਲ ਕਲੱਚ ਆ, ਪੰਜਾਬ ਨੰਬਰ ਆ, ਸਾਰਾ ਜੈਨੂਅਨ ਆ ਰੇਟ।
ਸਾਰਾ ਜੈਨੂਅਨ ਆ।
ਪਹਿਲੀ ਪਾਰਟੀ ਦਾ ਜੀ।
ਪਹਿਲੀ ਪਾਰਟੀ ਦਾ, ਹਜੇ ਰੇਸ ਵਾਲੀ ਸੀਲ ਨਾਲ ਕੋਈ ਛੇੜਛਾੜ ਨਹੀਂ।
ਹਾਂਜੀ ਹਾਂਜੀ।
ਤੇ ਆਹ ਦੇਖੋ, ਰੇਸ ਵਾਲੀ ਸੀਲ ਨਾਲ ਹਜੇ ਕੋਈ ਛੇੜਛਾੜ।
ਟਾਇਰ ਵੀ ਦਿਖਾ ਦਿਓ, ਜਮਾ ਨਵੇਂ ਨੇ ਜੀ।
ਟਾਇਰ ਵੀ ਜਮਾ ਨਵੇਂ ਨੇ।
ਸਾਰਾ ਰੀਨਾ ਮਰਾੜਾ ਮੂਰਕਾ ਜ਼ਿਆਦਾ ਚੰਗਾ
ਆਹ ਮਾਰਕਾ ਮੂਰਕਾ ਵੀ ਦਿਸੀ ਜਾਂਦਾ ਹੈਗਾ, ਮੂਰਲਿਆਂ ਤੇ ਵੀ ਦਿਸੀ ਜਾਂਦਾ ਹੈਗਾ।
ਤੇ ਇਹਦਾ ਕੀ ਰੇਟ ਰਹੂ ਬਾਈ?
ਇਹ ਆਪਾਂ 2,60,000 ਦਾ ਦੇ ਦਾਂਗੇ।
2,60,000 ਰੁਪਏ ਦਾ।
ਹਾਂਜੀ।
ਤੇ ਜਿਹੜਾ ਇੱਧਰ ਖੜਾ ਫਾਰਮ ਟਰੈਕ 60?
ਹਾਂਜੀ।
ਇਹ ਕਿੰਨਾ ਮਾਡਲ ਆ ਬਾਈ?
ਇਹ 2005 ਮਾਡਲ ਆ ਜੀ।
2005 ਮਾਡਲ ਆ, ਮੂਹਰੇ ਲਾਈਟਾਂ ਵੱਡੀਆਂ ਲਾ।
ਹਾਂਜੀ, ਡਬਲ ਕਲੱਚ ਆ ਜੀ, ਚਾਰੇ ਟਾਇਰ ਨਵੇਂ ਨੇ ਜੀ।
ਚਾਰੇ ਟਾਇਰ ਨਵੇਂ ਨੇ, ਡਬਲ ਕਲੱਚ ਆ, ਨੰਬਰ ਪੰਜਾਬ ਦਾ।
ਹਾਂਜੀ।
ਇਹਦਾ ਰੇਟ ਕੀ ਆ ਬਾਈ?
ਇਹ ਆਪਾਂ 2.25 ਲੱਖ ਦਾ ਦੇਣਾ ਜੀ।
2.25 ਲੱਖ ਰੁਪਏ ਦਾ।
ਹਾਂਜੀ।
ਤੇ ਜਿਹੜਾ ਆਹ ਸੋਨਾਲੀਕਾ ਖੜਾ ਪਾਵਰ ਪਲੱਸ ਵਾਲਾ?
ਇਹ ਪਾਵਰ ਪਲੱਸ ਰੀਜਨਲ 45 HP ਆ ਟਰੈਕਟਰ ਆ ਜੀ। ਜਿਹੜਾ ਹੁਣ 13 ਦੇ 14 ਦੇ ਟਾਇਰਾਂ ਚ ਆਉਂਦਾ, 13 ਦੇ ਟਾਇਰਾਂ ਚ ਆ ਜੀ, ਤੇਲ ਬ੍ਰੇਕਾਂ, ਡਿਸਟ੍ਰੀਬਿਊਟਰ ਵਾਲਾ ਜੀ।
ਇਹ ਡਬਲ ਕਲੱਚ ਹੈ ਕਿ ਸਿੰਗਲ?
ਡਬਲ ਕਲੱਚ ਹੁੰਦਾ ਜੀ, ਰਿਵਰਸ ਪੀਟੀਓ ਹੁੰਦਾ, ਟੌਪ ਵਾਲਾ ਹੁੰਦਾ ਜੀ।
ਟੌਪ ਮਾਡਲ ਆ, ਦੇ ਚਾਰੇ ਟਾਇਰ ਨਵੇਂ MRF।
ਹਾਂਜੀ, ਚਾਰੇ ਟਾਇਰ MRF ਦੇ ਜਮਾ ਨਵੇਂ ਨੇ ਜੀ।
ਉਹ ਵੀ ਕੰਪਨੀ ਦੇ MRF ਦੇ।
ਹਾਂਜੀ।
ਇਹਦਾ ਰੇਟ ਕੀ ਆ ਬਾਈ?
ਇਹ ਆਪਾਂ 345 ਦਾ ਦੇ ਦਾਂਗੇ ਜੀ।
3,45,000 ਦਾ। ਤੇ ਜਿਹੜਾ ਇੱਧਰ 65 EPI ਖੜਾ ਹੈਗਾ?
ਇਹ 65 EPI, ਇਹ PB 32 ਨਵੇਂ ਸ਼ਹਿਰ ਦਾ ਨੰਬਰ ਆ ਜੀ, ਪੰਜਾਬ ਨੰਬਰ ਪਹਿਲੇ ਘਰ ਦਾ। ਚਾਰੇ ਟਾਇਰ ਨਵੇਂ ਨੇ ਜੀ ਇਹਦੇ। ਇਹ ਬੰਦਿਆਂ ਨੇ ਸੁਪਰ ਸੀਡਰ ਕਰਕੇ ਲੋੜ ਰਹਿੰਦੀ ਹੈ ਮੰਨ ਕੇ 3 ਸਪੀਡ ਦੀ, ਇਹ 3 ਸਪੀਡ ਝੋਟਾ ਗੇਅਰ ਕਰਾਇਆ ਹੋਇਆ ਜੀ।
ਅੱਛਾ, 3 ਸਪੀਡ ਕਰਾਇਆ ਹੋਇਆ, ਝੋਟਾ ਗੇਅਰ ਕਰਾਇਆ ਹੋਇਆ। ਮਾਡਲ ਕਿੰਨਾ ਬਾਈ ਇਹ?
ਮਾਡਲ 9 ਆ ਜੀ, ਹਾਈ ਸਪੀਡ ਵਾਲਾ ਜੀ।
ਹਾਈ ਸਪੀਡ ਵਾਲਾ। ਇਹਦਾ ਰੇਟ ਕੀ ਰਹੂਗਾ?
ਇਹ ਆਪਾਂ ਦੇ ਦਾਂਗੇ 3,40,000 ਦਾ ਜੀ।
3,40,000 ਦਾ। ਤੇ ਜਿਹੜਾ ਖੜਾ ਹੈਗਾ ਸਾਰਿਆਂ ਦੀ ਪਸੰਦ ਸਵਰਾਜ 855?
ਇਹ 16 ਮਾਡਲ ਆ ਜੀ, ਪਹਿਲੀ ਪਾਰਟੀ ਦਾ ਜੀ।
ਮੂਹਰਲੇ ਟਾਇਰ ਨਾਲ ਦੇ ਆ ਬਾਈ?
ਹਾਂ, ਮੂਹਰਲੇ ਟਾਇਰ ਇਹਦੇ ਨਾਲ ਦੇ ਆ ਜੀ।
ਹਾਂ, ਮਾਰਕ ਹਜੇ
ਹਾਂ, ਪਿਛਲੇ ਟਾਇਰ ਇਹਦੇ ਜਮਾ ਨਵੇਂ ਨੇ ਜੀ।
ਪਿਛਲੇ ਟਾਇਰ ਜਮਾ ਨਵੇਂ।
ਹਾਂਜੀ, ਖੜੇ ਕਾਰਨ ਨਾ ਖੁਸ਼ਕ ਹੋ ਗਏ ਸੀ, ਨਿਗਾਹ ਮਰਾ ਦੇ ਵੀ ਪਿਛਲੇ ਟਾਇਰ ਕਿੱਦਾਂ ਦੇ ਹੋਣਗੇ। ਪਹਿਲਾਂ ਇੱਧਰ ਦੇਖ ਲਓ, ਆਹ ਦੇਖੋ, ਇਹ ਖੁਸ਼ਕੀ ਆ ਗਈ ਨਾ। ਐਂ ਇਹਦੇ ਪਿਛਲੇ ਟਾਇਰਾਂ 'ਚ ਖੁਸ਼ਕੀ ਆ ਗਈ ਸੀ। ਆਪਾਂ ਇਹਦੇ ਕਾਰਨ ਵੀ ਜੋੜੀ ਮਹਿੰਗੀ ਹੈ, ਵੀ ਚੱਲ ਆਪਾਂ ਨਵੀਂ ਪਵਾ ਦਿੰਨੇ ਹਾਂ।
ਨਵੀਂ ਪਵਾ।
ਗਾਹਕ ਨੂੰ ਕੱਲ੍ਹ ਦਿੱਕਤ ਆਊਗੀ।
ਚੱਲ ਚਲਾਵੇ ਦਾ ਕਿਵੇਂ ਆ?
ਚੱਲ ਚਲਾਵੇ ਦਾ ਫੁੱਲ ਚੰਗਾ ਜੀ, ਅੱਡ ਤੇਲ ਵਾਲਾ, 16 ਮਾਡਲ ਆ ਜੀ।
16।
ਕੋਈ ਮਸ਼ੀਨ ਮਸ਼ੂਨ ਤੇ ਨਹੀਂ ਚੱਲਿਆ ਬਾਈ।
ਇਹਦਾ ਨੰਬਰ ਕਿੱਥੋਂ ਦਾ ਬਾਈ?
ਇਹਦਾ ਨੰਬਰ ਹਰਿਆਣੇ ਦਾ। ਜਿਹੜੇ ਬੰਦੇ ਨੂੰ ਆਪਾਂ ਵੇਚਾਂਗੇ 10,000 ਰੁਪਈਆ ਜਾਂ ਉਹ ਬੰਦਾ ਆਪਦੇ ਕੋਲੋਂ ਲਾ ਦੇ, ਨਹੀਂ ਆਪਣੇ ਨਾਲ ਸੌਦੇ 'ਚ ਕਰ ਲੇ। ਇਹ 10,000 ਰੁਪਈਆ ਲੈ ਕੇ ਬੰਦੇ ਤੋਂ ਇਹਨੂੰ ਪੰਜਾਬ ਦਾ ਨੰਬਰ ਜਿੱਥੋਂ ਦਾ ਵੀ ਕਹੋਗੇ ਉੱਥੋਂ ਦਾ।
ਅੱਛਾ, ਆਹ ਅੱਡ ਤੇਲ ਵਾਲਾ ਆ ਗਿਆ।
ਹਾਂ, ਅੱਡ ਤੇਲ ਵਾਲਾ ਜੀ, ਰੇਡੀਏਟਰ ਤੇ ਨਿਗਾਹ ਮਰਾ ਦਿਓ ਭੱਟੀ ਸਾਹਿਬ।
ਰੇਡੀਏਟਰ ਸਾਰਾ ਨਵਾਂ, ਹਜੇ ਰੇਸ ਵਾਲੀ ਸੀਲ ਵੀ ਹਜੇ ਉਹ ਵੀ ਲੱਗੀ ਪਈ ਆ ਰੇਸ ਵਾਲੀ।
ਹਾਂਜੀ। ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਜੀ, 18 1850 ਘੰਟਾ ਚੱਲਿਆ ਭੱਟੀ।
1850 ਘੰਟੇ ਚੱਲਿਆ ਹੋਇਆ। ਤੇ ਬਾਈ ਇਹਦਾ ਰੇਟ ਕੀ ਹੈ?
ਇਹ ਆਪਾਂ ਦੇ ਦਾਂਗੇ 5,15,000 ਦਾ ਵੀਰੇ।
5,15,000 ਦਾ। ਮੌਕੇ ਤੇ ਇਹਦੇ ਕਿੰਨੇ ਦਾ ਦੇਗੇ ਨੇ?
ਬਸ 10 ਦਾ ਦੇ ਦਾਂਗੇ ਜੀ।
ਪੂਰੇ 5 ਚ?
ਚੱਲ ਕੋਈ ਨਾ, ਜੇ ਤੁਸੀਂ ਕਹੋ ਤੁਹਾਡਾ ਮਾਣ ਤਾਨ ਕਰ ਦਾਂਗੇ।
ਪੂਰੇ 5 ਚ। ਤੇ ਇੱਧਰ ਖੜਾ ਹੈਗਾ ਆਪਣਾ ਕਟਰ।
ਹਾਂਜੀ। ਕਟਰ ਹਾਂ, ਇਹ ਵੀ ਵਿਕਾਊ।
ਇਹ ਵੀ ਵਿਕਾਊ ਆ? ਇਹ ਧਨੌਲੇ ਵਾਲਿਆਂ ਦਾ, ਭੱਠਲ ਵਾਲਿਆਂ ਦਾ ਬਣਿਆ ਹੋਇਆ।
ਹਾਂ, ਕਾਲੇ ਦਾ ਬਣਿਆ ਹੋਇਆ ਹਾਂਜੀ।
ਵਾਲਾ। ਇਹ ਕਿੰਨੇ ਚ ਦੇਣਾ ਬਾਈ?
ਇਹ 40,000 ਦਾ ਦੇ ਦਾਂਗੇ।
ਬਸ ਪੂਰੇ 40,000 ਚ ਇਹ ਦੇਣਾ ਹੈਗਾ।
ਹਾਂਜੀ।
ਪਿੰਡ ਆਪਣਾ ਚੁੰਘੇ ਕਲਾ?
ਹਾਂ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ। ਬਠਿੰਡੇ ਤੋਂ ਕਿੰਨਾ ਰਹਿ
ਬਠਿੰਡੇ ਤੋਂ ਇਧਰੋਂ 18 ਕਿਲੋਮੀਟਰ ਆ ਜੀ ਮਲੋਟ ਰੋਡ ਤੇ, ਤੇ ਇਧਰੋਂ ਗਿੱਦੜਬਾਹੇ ਆਉਣੇ ਆ ਤਾਂ 12 ਕਿਲੋਮੀਟਰ ਆ ਜੀ।
ਤੇ ਬੱਲੂਆਣੇ ਤੋਂ?
ਬੱਲੂਆਣੇ ਤੋਂ 4 ਕਿਲੋਮੀਟਰ, ਹਾਈਵੇ ਰੋਡ ਤੋਂ ਪਿੱਛੇ ਹਟਵਾਂ ਪਿੰਡ ਆ, ਰੋਡ ਤੇ ਬੱਲੂਆਣਾ, ਬੈਕ ਸਾਈਡ ਤੇ।
ਮੇਲ ਮਿੱਤਰ ਵਾਲਾ ਪਿੰਡ ਵੀ ਹਨਾ?
ਮੇਲ ਮਿੱਤਰ ਵਾਲਾ ਨਾਲ ਦਾ ਛੋਟੇ ਆ ਜੀ, ਆਪਣਾ ਵੱਡੇ ਚੁੱਗੇ।
ਆਪਣੇ ਵੱਡੇ ਆ। ਤੇ ਬਾਕੀ ਬਾਈ ਹੁਣਾਂ ਦੇ ਨੰਬਰ ਸਕਰੀਨ ਤੇ ਚੱਲੀ ਜਾਂਦੇ ਆ, ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਕੋਈ ਵੀ ਟਰੈਕਟਰ ਲੈਣਾ ਹੈਗਾ।
ਠੀਕ।